ਤੇ ਮੈਂ ਦੇਖ ਰਿਹਾ ਸੀ ਕਿਤੇ ਹੈਲੀਕਾਪਟਰ ਲੈ ਕੇ ਤੇ ਕਹਿ ਕੇ ਉੱਥੇ ਕਹੀ ਜਾਂਦਾ ਸੀ, ਲੋਕਾਂ ਕੋਲੇ ਤਾਂ ਜਾਂਦਾ ਨਹੀਂ, ਚਾਰੋਂ ਤਰਫ ਪੁਲਿਸ ਦਾ ਘੇਰਾ ਪਾਇਆ। ਕਹਿੰਦਾ ਜੀ ਮੈਂ ਹੈਲੀਕਾਪਟਰ ਛੱਡ ਕੇ ਜਾ ਰਿਹਾ, ਤੁਹਾਡਾ ਇੰਤਜ਼ਾਮ ਹੈਲੀਕਾਪਟਰ ਕਰੂਗਾ। ਹੁਣ ਹੈਲੀਕਾਪਟਰ ਤੇ ਕੀ ਕੀ ਲੋਕਾਂ ਨੂੰ ਦੇਊਗਾ? ਹੜ੍ਹ ਹੜ੍ਹ ਲਾਏ ਪਏ, ਲੋਕੀ ਡੁੱਬੇ ਪਏ ਆ। ਹੁਣ ਹੈਲੀਕਾਪਟਰ ਪਾਣੀ ਤਾਂ ਉਤਰ ਨਹੀਂ ਸਕਦਾ। ਕਹਿੰਦਾ ਜਿਹੜਾ ਹੈਲੀਕਾਪਟਰ ਤੁਸੀਂ ਮੈਨੂੰ ਦਿੱਤਾ ਸੀ ਬਾਨਵੇਂ ਸੀਟਾਂ ਜਿਤਾ ਕੇ, ਅੱਜ ਮੈਂ ਤੁਹਾਡੇ ਕੋਲੇ ਛੱਡ ਕੇ ਜਾ ਰਿਹਾ ਹੜ੍ਹਾਂ ਵਾਸਤੇ, ਸਹਾਇਤਾ ਕਰਨ ਵਾਸਤੇ। ਹੁਣ ਹੈਲੀਕਾਪਟਰ ਛੱਡ ਕੇ ਜਾ ਰਿਹਾ ਸਹਾਇਤਾ ਕਰਨ। ਇਹ ਤੋਂ ਪਾਗਲ ਬੰਦਾ ਕੋਈ ਮੈਂ ਦੇਖਿਆ ਨਹੀਂ। ਉਹਨੂੰ ਐ ਨਹੀਂ ਪਤਾ ਕਿ ਲੋੜਾਂ ਦੀ ਲੋਕ ਕੀ, ਲੋਕਾਂ ਦੀ ਲੋੜ ਕੀ ਹੈ, ਸਮੱਸਿਆ ਕੀ ਹੈ। ਹੁਣ ਜਿਹੜੇ ਪਿੰਡ ਜਾਂਦਾ, ਆਪਣੇ ਦੋ ਵਰਕਰਾਂ ਨੂੰ ਇਕੱਲੇ ਜਿਹੜੇ ਪੱਕੇ ਹੁੰਦੇ ਉਹਨਾਂ ਨੂੰ ਬੁਲਾਉਂਦੇ, ਬਾਕੀ ਸਾਰੇ ਪਿੰਡਾਂ 'ਚ ਕਰਫਿਊ ਲੱਗ ਜਾਂਦਾ। ਜਿਹੜੇ ਸ਼ਹਿਰ ਜਾਂਦਾ, ਜਿਹੜੇ ਇਲਾਕੇ ਜਾਂਦਾ, ਉੱਥੇ ਕਰਫਿਊ ਲਾ ਦਿੰਦੇ ਆ, ਕੋਈ ਨੇੜੇ ਤੇੜੇ ਕੋਈ ਆ ਨਾ ਸਕੇ। ਤੁਸੀਂ ਹੈਰਾਨ ਰਹਿ ਜਾਓਗੇ, ਧੂਰੀ ਅਸੈਂਬਲੀ ਹਲਕਾ ਜਿੱਥੋਂ ਐਮਐਲਏ ਬਣਿਆ ਤੇ ਮੁੱਖ ਮੰਤਰੀ ਬਣਿਆ, ਧੂਰੀ ਹਲਕੇ ਮੈਂ ਪਿੱਛੇ ਜੇ ਗਿਆ, ਉੱਥੇ ਕੰਧਾਂ ਤੇ ਲਿਖਿਆ ਪਿਆ, ਲੋਕਾਂ ਨੇ ਲਿਖਿਆ, ਜ਼ਿੰਦਗੀ 'ਚ ਕਿਤੇ ਨਾ ਵੋਟ ਪਾਏ ਝਾੜੂ ਨੂੰ। ਦੇਖੋ ਮੁੱਖ ਮੰਤਰੀ ਬਣਾਇਆ ਧੂਰੀ ਨੇ, ਅੱਜ ਚਾਰ ਸਾਲ ਹੋ ਗਏ, ਤਿੰਨ ਵਾਰ ਇਕੱਲਾ ਗਿਆ, ਤਿੰਨ ਵਾਰ। ਧੂਰੀ ਸ਼ਹਿਰ ਵਿੱਚ ਤੁਸੀਂ ਤੁਰ ਨਹੀਂ ਸਕਦੇ, ਇੰਨਾ ਮਾੜਾ ਹਾਲ ਸੜਕਾਂ ਦਾ ਹੈ। ਪਿੰਡਾਂ ਟੁੱਟ ਸੜਕਾਂ ਟੁੱਟੀਆਂ ਪਈਆਂ, ਕਿਸੇ ਨੂੰ ਮਿਲਦਾ ਨਹੀਂ, ਗਏ ਹੀ ਨਹੀਂ, ਕਿਉਂਕਿ ਇਹਨੂੰ ਤਾਂ ਪੱਕੀਆਂ ਪਕਾਈਆਂ ਮਿਲ ਗਈਆਂ। ਚੁਟਕਲੇ ਸੁਣਾ ਕੇ ਇਹਨੇ ਗੁੰਮਰਾਹ ਕਰ ਲਿਆ। ਇੱਕ ਮੌਕਾ ਦੇ ਦਿਓ। ਇੱਕ ਆਪਣੀ ਕੌਮ ਵਿੱਚ ਬੜੀ ਇੱਕ ਖਾਸੀਅਤ ਹੈ, ਆਪਾਂ ਨੂੰ ਨਵੀਂ ਚੀਜ਼ ਬੜੀ ਪਸੰਦ ਆਉਂਦੀ ਹੈ। ਆ ਨਵਾਂ ਮੋਬਾਈਲ ਆਊਗਾ ਨਾ, ਪੁਰਾਣਾ ਸਿੱਟ ਦੇਣਗੇ, ਨਵਾਂ ਲੈ ਲੈਣਗੇ। ਜਦੋਂ ਉਹ ਨਾ ਚੰਗਾ ਲੱਗਿਆ ਉਹਨੂੰ ਵੀ ਸਿੱਟ ਦੇਣਗੇ। ਐਂ ਕਰਦੇ ਕਰਦੇ ਤੁਸੀਂ ਦੇਖ ਲਓ ਦਸ ਸਾਲ ਖਰਾਬ ਕਰ ਲਏ। ਜਿਹੜਾ ਜਾ ਕੇ ਤੁਹਾਨੂੰ ਕਹਿੰਦਾ ਕਿ ਅਸੀਂ